क्या ਹਾਲ ਹੈ? ਕੀ ਹਾਲ ਹੈ ਵਰਮਾ ਜੀ? ਚਾਹ ਮੈਂ ਬੁਲਾਉਣਾ ਕਹਿੰਦਾ। ਹਾਂ, ਹੋਰ ਜੀ। ਚਾਹ ਪੀਓਗੇ ਸਾਰੇ? ਹੈਲੋ।
ਆਹੀ ਮਹੀਨਾ ਕਿਹੜਾ?
ਹਲੋ, ਜੋਨੀ ਨੂੰ ਫੋਨ ਕਰ ਲੈ। ਹਾਂ, ਉਹਨੂੰ ਕਰ ਲੈ, ਮੈਂ ਤੇਰਾ ਸੇਵਾ 'ਚ ਲੱਗਿਆ ਸੀਗਾ।
ਦੇ ਵਿੱਚ ਲਗਾਇਆ ਗਿਆ ਜੀ।
ਆਏ ਹਰ ਮਹੀਨੇ ਲੱਗਦਾ ਜੀ।
ਇਹ ਜਿਹੜਾ ਲੰਗਰ ਹੈ ਖਿਚੜੀ ਦਾ, ਬਾਬਾ ਬੰਸੀ ਵਾਲੇ ਦੀ ਪ੍ਰੇਰਨਾ ਦੇ ਨਾਲ ਹਰ ਮਹੀਨੇ ਦਵਾਦਸ਼ੀ ਨੂੰ ਖਿਚੜੀ ਦਾ ਭੰਡਾਰਾ ਲਗਾਇਆ ਜਾਂਦਾ ਹੈ। ਅੱਜ ਵੈਸੇ ਕੁਦਰਤੀ ਭਗਵਾਨ ਰਾਮ ਕੇ ਪ੍ਰਾਣ ਪ੍ਰਤਿਸ਼ਠਾ ਹੈ, ਉਤਸ਼ਾਹ ਹੈ, ਲੋਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਹਾਂਜੀ, ਔਰ ਭੰਡਾਰਾ ਜਿਹੜਾ ਹੈਗਾ ਬਹੁਤ ਹੀ ਵਧੀਆ, ਖੂਬ ਅੱਛੀ ਤਰ੍ਹਾਂ ਵੀ ਅੱਗੇ ਨਾਲੋਂ ਵੀ ਬਹੁਤ ਵਧੀਆ ਵਰਤ ਰਿਹਾ ਜੀ।
ਹੁਣ ਦੱਸੋ ਤੁਸੀਂ ਕੀ ਕਹਿੰਦੇ ਹੋ ਜੀ?
ਹਾਂ, ਹਰ ਮਹੀਨੇ ਭੰਡਾਰਾ ਲੱਗਦਾ ਜੀ, ਹਰ ਦੁਆਦਸ਼ੀ ਨੂੰ, ਪਹਿਲੀ ਦੁਆਦਸ਼ੀ ਨੂੰ ਲੱਗਦਾ ਬਾਬਾ ਬੰਸੀ ਲਾਲੇ ਦਾ।